ਨਥੂ ਨਗਰ ਵਿਖੇ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਪਾਰਕ ਵਿੱਚ ਛੱਬੀ ਜਨਵਰੀ ਦਾ ਦਿਹਾੜਾ ਬੜੀ ਧੂਮਧਾਮ ਤੇ ਹਰਸ਼ੋ ਉਲਾਸ ਦੇ ਨਾਲ ਇਲਾਕਾ ਵਾਸੀਆਂ ਵੱਲੋਂ ਮਨਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ ਸੀਨੀਅਰ ਡਿਪਟੀ ਮੇਅਰ ਵਿਕਰਮ ਮਹਾਜਨ ਨੇ ਸ਼ਿਰਕਤ ਪਾਈ, ਜਿਨ੍ਹਾਂ ਦਾ ਨਿੱਘਾ ਸਵਾਗਤ ਇਲਾਕਾ ਵਾਸੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਵੱਲੋਂ ਇਸ ਝੰਡੇ ਨੂੰ ਲਹਿਰਾਉਣ ਦੀ ਰਸਮ ਨੂੰ ਪੂਰਾ ਕੀਤਾ ਗਿਆ ਤੇ ਨਾਲ ਹੀ ਸਕੂਲੀ ਬੱਚਿਆਂ ਵੱਲੋਂ ਸਲਾਮੀ ਵੀ ਦਿੱਤੀ ਗਈ। ਸਕੂਲੀ ਬੱਚਿਆਂ ਵੱਲੋਂ ਇਸ ਮੌਕੇ ਤੇ ਰੰਗਾ ਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਸ ਦਾ ਆਨੰਦ ਸਭ ਨੇ ਮਨਾਇਆ। ਤੇ ਇਸ ਮੌਕੇ ਤੇ ਸਭ ਨੂੰ ਵਧਾਈ ਦਿੰਦਿਆਂ ਹੋਇਆਂ ਸੀਨੀਅਰ ਡਿਪਟੀ ਮੇਅਰ ਵਿਕਰਮ ਮਹਾਜਨ ਨੇ ਕਿਹਾ ਕਿ ਦੇਸ਼ ਦੀ ਸੱਚੀ ਸੇਵਾ ਉਸ ਦੇ ਪ੍ਰਤੀ ਤਨਦੇਹੀ ਦੇ ਨਾਲ ਸਮਰਪਿਤ ਭਾਵ ਨੂੰ ਆਪਣੇ ਅੰਦਰ ਬਣਾ ਕੇ ਰੱਖਣਾ ਹੈ। ਉਹਨਾਂ ਨੇ ਕਿਹਾ ਕਿ ਸ਼ਹੀਦਾਂ ਨੇ ਜਿਹੜਾ ਅੱਜ ਦਾ ਦਿਹਾੜਾ ਉਹਨਾਂ ਨੂੰ ਦਿਖਾਇਆ ਹੈ, ਇਸ ਦਿਹਾੜੇ ਨੂੰ ਅਸੀਂ ਕਦੀ ਵੀ ਨਹੀਂ ਭੁੱਲਾਂਗੇ ਤੇ ਸਾਨੂੰ ਇਹ ਹਮੇਸ਼ਾ ਹੀ ਯਾਦ ਰੱਖਣਾ ਚਾਹੀਦਾ ਹੈ ਕਿ ਉਹਨਾਂ ਦੀਆਂ ਕੁਰਬਾਨੀਆਂ ਦੇ ਸਦਕੇ ਅੱਜ ਅਸੀਂ ਇਹ ਖੁਸ਼ੀਆਂ ਦਾ ਆਨੰਦ ਮਾਣ ਰਹੇ ਹਾਂ। ਉਹਨਾਂ ਨੇ ਇਸ ਮੌਕੇ ਤੇ ਬੱਚਿਆਂ ਨੂੰ ਇਨਾਮ ਵੀ ਵੰਡੇ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਬੱਚਿਆਂ ਨੂੰ ਮਿੱਠਾ ਵੀ ਵੰਡ ਕੇ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਉਹਨਾਂ ਨੇ ਕਿਹਾ ਕਿ ਦੇਸ਼ ਨੂੰ ਜ਼ਰੂਰਤ ਹੈ ਸਾਡੇ ਸਭ ਦੇ ਤਨਦੇਹੀ ਦੇ ਨਾਲ, ਸਮਰਪਿਤ ਭਾਵ ਦੇ ਨਾਲ ਆਪਣੇ ਸਹਿਯੋਗ ਦੇਣ ਦੀ, ਜਿਹੜਾ ਕਿ ਸਾਡਾ ਫਰਜ਼ ਵੀ ਹੈ, ਕਿਉਂਕਿ ਮਾਤਰ ਭੂਮੀ ਦਾ ਰਿਣ ਉਨੀ ਦੇਰ ਚੁਕਾਇਆ ਨਹੀਂ ਜਾ ਸਕਦਾ ਜਦੋਂ ਤੱਕ ਅਸੀਂ ਇਹਦੀ ਸੇਵਾ ਨਹੀਂ ਕਰਦੇ।
ਸੱਚੀ ਘਟਨਾ ਹੈ ਕਿ ਇੱਕ ਮਾਸਟਰ ਜੀ ਸਕੂਲ ਦੇ ਵਿੱਚ ਪੁੱਛ ਰਹੇ ਆ ਬੱਚਿਆਂ ਨੂੰ ਕਿ ਕਿਹੜੀ ਚੀਜ਼ ਹੈ ਜਿਹਨੂੰ ਅਸੀਂ ਦੇਖ ਤੇ ਸਕਦੇ ਹਾਂ ਲੇਕਿਨ ਛੂਹ ਨਹੀਂ ਸਕਦੇ। ਬੱਚਿਆਂ ਨੇ ਜਵਾਬ ਦਿੱਤਾ, ਕਿਸੇ ਨੇ ਆਸਮਾਨ ਕਿਹਾ, ਕਿਸੇ ਨੇ ਸੂਰਜ ਕਿਹਾ, ਇਸ ਤਰ੍ਹਾਂ ਦੀ ਕਈ ਉਦਾਹਰਨਾਂ ਦਿੱਤੀਆਂ। ਉਸ ਕਲਾਸ ਦੇ ਵਿੱਚ ਔਰ ਉਹਦੇ ਬਾਹਰ ਇੱਕ ਸਟੂਡੈਂਟਸ ਖੜਾ ਸੀ, ਉਹਨੇ ਕਿਹਾ ਕਿ ਮੈਂ ਪਿਆਸ ਨਾਲ ਤੜਪ ਰਿਹਾ, ਮੇਰੇ ਸਾਹਮਣੇ ਮਟਕਾ ਪਿਆ ਪਾਣੀ ਦਾ, ਮੈਂ ਉਹਨੂੰ ਦੇਖ ਸਕਦਾ, ਪੀ ਨਹੀਂ ਸਕਦਾ। ਉਹ ਹੋਰ ਕੋਈ ਨਹੀਂ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸੀ ਔਰ ਉਹਨਾਂ ਨੇ ਹੀ ਇਹ ਸੰਵਿਧਾਨ ਰਚਿਆ। ਅੱਜ ਉਹ ਹੀ ਮਾਸਟਰ ਨੇ, ਉਹ ਹੀ ਕਲਾਸਿਸ ਨੇ, ਉਹ ਹੀ ਮਟਕਾ ਹੈ ਜਾਂ ਉਹਦੀ ਜਗ੍ਹਾ ਫਰੀਜ਼ਰ ਹੈ, ਲੇਕਿਨ ਅੱਜ ਹਰ ਇੱਕ ਪਾਣੀ ਪੀ ਸਕਦਾ, ਕਿਤੇ ਵੀ ਕੋਈ ਬੈਠ ਸਕਦਾ ਹੈ, ਕਿੰਨਾ ਵੀ ਪੜ੍ਹ ਸਕਦਾ ਹੈ, ਪੂਰੀ ਫਰੀਡਮ ਹੈ। ਇਹ ਸਭ ਬਾਬਾ ਸਾਹਿਬ ਦੀ ਮਿਹਰਬਾਨੀ ਹੈ। ਮੈਂ ਸੰਵਿਧਾਨ ਦਿਵਸ ਤੇ ਬਾਬਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਕਾਫੀ ਸਾਰੀ ਇਕੱਤਰਤਾ ਹੋਈ ਹੈ, ਕੀ ਅੱਜ ਦੇ ਦਿਨ ਤੇ?
ਸੁਨੇਹਾ ਇਹ ਹੈ ਕਿ ਉਹਦੇ ਅੰਦਰ, ਸੰਵਿਧਾਨ ਦੇ ਅੰਦਰ ਅਧਿਕਾਰਾਂ ਔਰ ਡਿਊਟੀਆਂ ਦਾ ਵਰਣਨ ਹੈ, ਲੇਕਿਨ ਸਾਰੇ ਅਧਿਕਾਰਾਂ ਨੂੰ ਪਤਾ ਕਰਕੇ ਬੈਠੇ ਆ ਕਿ ਸਾਡੇ ਕੀ ਕੀ ਅਧਿਕਾਰ ਨੇ, ਔਰ ਹਰ ਜਗ੍ਹਾ ਨਾਰੇ ਲੱਗ ਰਹੇ ਆ ਕਿ ਸਾਡਾ ਹੱਕ ਤੇ ਇੱਥੇ ਰੱਖ। ਡਿਊਟੀਆਂ ਬਾਰੇ ਲੋਕੀ ਸੋਚਦੇ ਆ ਕਿ ਕੋਈ ਗੱਲ ਨਹੀਂ, ਇਹਦੇ ਬਾਰੇ ਸਾਨੂੰ ਸਾਰਾ ਹੀ ਪਤਾ ਹੈ, ਲੇਕਿਨ ਜਦੋਂ ਅਸੀਂ ਆਪਣੀ ਡਿਊਟੀਆਂ ਨੂੰ ਸਮਝ ਜਾਵਾਂਗੇ, ਸੰਵਿਧਾਨ ਨੂੰ ਇੱਕ ਗ੍ਰੰਥ ਮੰਨ ਲਾਂਗੇ, ਉਹ ਦਿਨ ਦੂਰ ਨਹੀਂ ਜਦੋਂ ਅਸੀਂ ਸੱਚੀ ਮੁੱਚੀ ਵਿਸ਼ਵ ਗੁਰੂ ਬਣ ਸਕਦੇ ਹਾਂ।
ਕਿਸ ਪ੍ਰਕਾਰ ਨਾਲ ਅੱਜ ਦਾ ਦਿਨ ਮਨਾਇਆ ਜਾ ਰਿਹਾ, ਬੱਚਿਆਂ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਅੱਛੀ ਪਰਫਾਰਮੈਂਸ ਹੈ ਜੀ, ਬੜਾ ਆਨੰਦ ਆਇਆ।